Not like that. You should critically, you should be able to think critically and analyze critically. ਹੁਣ ਇਹ ਜਿਹੜਾ ਰੋਲ ਆਫ ਯੂਥ ਪਾਰਲੀਮੈਂਟ ਹੈ, ਉਹਦੀ ਪਾਰਲੀਮੈਂਟ ਸਿੱਖ ਕੇ ਜਾਓਗੇ, because you are born leaders. ਆਪਾਂ ਇੰਡੀਆ ਉਹ ਦੇਖ ਰਹੇ ਹਾਂ ਸ਼ਾਈਨਿੰਗ, ਹਰ ਬੰਦਾ ਇੱਕ ਆਪਣਾ ਇੱਕ ਇੰਨੀ ਲੀਡਰਸ਼ਿਪ ਦੀ ਚਮਕ।
Yes, sir. Wait, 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 ma'am, yes. ठीक है मैम। हाँ मैम, थोड़ा इस तरह करो सर, थोड़ा हाँ, ऐसे thank you. Yes sir. Wait करो सर, वेट, सेम here. ठीक है sir. Sir please. Yes ma'am. Ma'am please सामने। Wait, wait, same. Yes sir. Yes.
ਹਾਂਜੀ ਸਰ।
ਨਮਸਕਾਰ ਜੀ, ਮੈਂ ਡਾਕਟਰ ਜਗਸੀਰ ਸਿੰਘ ਬਰਾੜ, ਗੁਰੂ ਨਾਨਕ ਦੇਵ ਯੂਨੀਵਰਸਿਟੀ ਕਾਲਜ ਮਿਠੜਾ। ਅ, ਅੱਜ ਮੈਨੂੰ ਬਹੁਤ ਖੁਸ਼ੀ ਹੈ ਕਿ ਬੇਬੇ ਨਾਨਕੀ ਯੂਨੀਵਰਸਿਟੀ ਕਾਲਜ ਮਿਠੜਾ ਕਪੂਰਥਲਾ ਵਿਖੇ ਅ, ਵਿਕਸਿਤ ਭਾਰਤ ਯੂਥ ਪਾਰਲੀਮੈਂਟ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜੋ ਕਿ ਮਾਈ ਭਾਰਤ ਕਪੂਰਥਲਾ ਅਤੇ Ministry of Youth Affair Sports and Sports, Government of India ਦੇ ਸਹਿਯੋਗ ਨਾਲ ਕੀਤਾ ਜਾ ਰਿਹਾ ਹੈ। ਇਸ ਆਯੋਜਨ ਅ, ਦਾ ਵਿਸ਼ਾ ਜਿਹੜਾ ਹੈ, ਪੰਜਾਹ ਸਾਲ ਐਮਰਜੈਂਸੀ ਤੋਂ ਬਾਅਦ ਭਾਰਤੀ ਲੋਕਤੰਤਰ ਲਈ ਸਬਕ ਅ, ਹੈ। ਔਰ ਇਸ ਅ, ਜਿਹੜਾ ਟੌਪਿਕ ਦੇ ਨਾਲ ਮੈਨੂੰ ਇਹ ਬੇਹੱਦ ਖੁਸ਼ੀ ਹੈ ਦੱਸਦਿਆਂ ਹੋਇਆ ਕਿ ਅ, ਸਾਡੇ ਯੂਥ ਦੇ ਵਿੱਚ ਇੱਕ political motivation, political ideas, political ਜਾਗਰੂਕਤਾ ਪੈਦਾ ਕਰਨ ਦੇ ਲਈ ਇਹ ਜਿਹੜਾ ਪ੍ਰੋਗਰਾਮ ਹੈ ਉਹ ਬੇਹੱਦ ਲਾਹੇਵੰਦ ਰਹੇਗਾ। ਇਸ ਅ, ਆਯੋਜਨ ਦੇ ਅ, ਜਿਹੜਾ ਅ, ਦੁਆਰਾ ਅਸੀਂ ਯੂਥ ਨੂੰ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਅ, ਲੋਕਤੰਤਰ ਬਾਰੇ ਸੋਚੀਏ, ਲੋਕਤੰਤਰ ਨੂੰ ਸਿੱਖੀਏ, ਲੋਕਤੰਤਰ ਨੂੰ ਗ੍ਰਹਿਣ ਕਰੀਏ, ਲੋਕਤੰਤਰ ਨੂੰ ਬਚਾ ਕੇ ਰੱਖਣਾ, ਲੋਕਤੰਤਰ ਨੂੰ ਅੱਗੇ ਵਧਾਉਣਾ ਸਾਡਾ ਮੁੱਢਲਾ ਫਰਜ਼ ਹੈ। ਤੇ ਮੈਨੂੰ ਲੱਗਦਾ ਹੈ ਕਿ ਅੱਜ ਦਾ ਯੁਵਾ ਇਹਦੇ ਵਾਸਤੇ ਸਕਸ਼ਮ ਹੈ ਔਰ ਅੱਗੇ ਵਧੇਗਾ, ਅੱਛੇ ਵਿਚਾਰ ਸਿੱਖੇਗਾ।
ਠੀਕ ਹੈ ਸਰ, ਤੁਸੀਂ ਆਪਣੇ ਵੱਲੋਂ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂ, ਅ, ਇਸ ਏਰੀਏ ਦੇ ਵਿੱਚ, ਸਪੈਸ਼ਲੀ ਪੰਜਾਬ ਦੇ ਵਿੱਚ ਜਾਂ ਦੁਆਬਾ ਖੇਤਰ ਦੇ ਵਿੱਚ, ਅ, ਜਿਹੜਾ ਪਿਛਲੇ ਕੁਝ ਸਮੇਂ ਤੋਂ ਜਾਂ ਕਾਫੀ ਸਮੇਂ ਤੋਂ ਮੈਂ ਦੇਖ ਰਿਹਾ ਕਿ ਯੂਥ ਜਿਹੜਾ ਹੈਗਾ ਬਾਹਰ ਨੂੰ ਜਾ ਰਿਹਾ ਹੈ, ਅ, ਦੇਸ਼ ਤੋਂ ਜਿਹੜਾ ਹੈਗਾ ਪਲਾਇਨ ਕਰ ਰਿਹਾ ਹੈ, ਮਾਈਗ੍ਰੇਟ ਹੋ ਰਿਹਾ ਹੈ। ਤੋ ਜਿਹੜਾ ਮੇਰੇ ਵੱਲੋਂ ਜਿਹੜੀ ਹੰਬਲ ਰਿਕੁਐਸਟ ਹੈ ਕਿ ਆਪਾਂ ਬਾਹਰ ਨੂੰ ਛੱਡੀਏ, ਆਪਦੇ ਮੁਲਕ ਬਾਰੇ ਸੋਚੀਏ, ਆਪਦੇ ਮੁਲਕ ਨੂੰ, ਆਪਦੇ ਸਮਾਜ ਨੂੰ, ਆਪਦੇ ਦੇਸ਼ ਨੂੰ, ਆਪਦੀ ਸਟੇਟ ਨੂੰ ਸੰਭਾਲੀਏ।
ਤਾਂ ਜੋ ਇੱਥੇ ਵੀ ਲੋਕਤੰਤਰ ਜਿਉਂਦਾ ਰਹੇ ਔਰ ਅਸੀਂ ਆਪਦਾ ਵਿਰਸਾ ਵਿਰਾਸਤ ਸੰਭਾਲ ਸਕੀਏ, ਤਾਂ ਜੋ ਆਪਦੇ ਘਰ ਜੇ ਅੱਛਾ ਨਹੀਂ ਹੋਏਗਾ ਤਾਂ ਫਿਰ ਬਾਹਰ ਜਾ ਕੇ ਵੀ ਸਾਨੂੰ ਸ਼ਰਮਿੰਦਗੀ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਸੋ ਆਪਾਂ ਸਾਰੇ ਯੂਥ ਰਲ ਕੇ ਦੇਸ਼ ਬਣਾਈਏ, ਸਮਾਜ ਬਚਾਈਏ।
ਠੀਕ ਹੈ ਸਰ, thank you ਜੀ। ਹਾਂਜੀ ma'am.
Good afternoon, everyone. Uh, today I have come here to uh, participate in this Viksit Bharat uh, good prerogative, good initiative uh, for inculcating critical thinking in youth. This uh, today's uh, Youth Parliament topic is fifty years of emergency and democracy. As we know that India is a democratic country, and this is a very good effort of Government of India to make you think about that how democracy emerged, how it emerged from the sacrifices. So I think uh, these type of initiatives can make the future India very bright, very critical, and very innovative.
Your name and from?
I'm Vinita Anand, Additional Project Director, RUSA, Punjab, from Chandigarh.
Thanks ma'am. ਨਾ ਆਪਣਾ?
ਮੈਂ ਗਗਨਦੀਪ ਕੌਰ, ਜ਼ਿਲ੍ਹਾ ਯੂਥ ਅਫਸਰ, ਮਾਈ ਭਾਰਤ ਕੇਂਦਰ ਕਪੂਰਥਲਾ ਤੋਂ ਜੀ।
ਠੀਕ ਹੈ, ਕੀ ਕਹਿਣਾ ਚਾਹੋਗੇ ਅੱਜ ਦੇ ਇਵੈਂਟ ਬਾਰੇ?
ਜੀ, ਅੱਜ ਵਾਲਾ ਇਹ ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ ਜੀ, ਮਾਈ ਭਾਰਤ ਕੇਂਦਰ ਕਪੂਰਥਲਾ ਔਰ ਬੇਬੇ ਨਾਨਕੀ ਯੂਨੀਵਰਸਿਟੀ ਕਾਲਜ ਮਿਠੜਾ ਦੇ ਕੋਲੈਬੋਰੇਸ਼ਨ ਨਾਲ ਇੱਥੇ ਆਪਾਂ ਕਰਵਾ ਰਹੇ ਹਾਂ ਜੀ ਕਪੂਰਥਲਾ ਵਿੱਚ ਵਿਕਸਿਤ ਭਾਰਤ ਯੂਥ ਪਾਰਲੀਮੈਂਟ, ਜੋ ਕਿ Ministry of Youth Affairs and Sports ਦੇ ਅੰਡਰ ਇਹ ਆਰਗੇਨਾਈਜ਼ ਕੀਤਾ ਜਾ ਰਿਹਾ ਜੀ। ਇਸ ਪ੍ਰੋਗਰਾਮ ਦੇ ਵਿੱਚ ਅ, ਅਲੱਗ-ਅਲੱਗ ਸਕੂਲਾਂ, ਕਾਲਜਾਂ ਦੇ ਅਠਾਰਾਂ ਤੋਂ ਲੈ ਕੇ ਪੱਚੀ ਸਾਲ ਦੇ ਜਿਹੜੇ ਬੱਚੇ ਨੇ, ਉਹਨਾਂ ਨੇ ਪਾਰਟਿਸਪੇ ਪਾਰਟਿਸਪੇਸ਼ਨ ਕੀਤੀ ਹੈ ਜੀ ਤੇ ਇਹਦੇ ਵਿੱਚੋਂ ਜੱਜਸ ਨੇ ਟੌਪ ਦਸ ਵਿਨਰਸ ਨੂੰ ਸਿਲੈਕਟ ਕਰਨਾ, ਜਿਹੜੇ ਕਿ ਅੱਗੇ ਸਟੇਟ ਲੈਵਲ ਤੇ ਪਾਰਟਿਸਪੇਟ ਕਰਨਗੇ ਜੀ।
ਠੀਕ ਹੈ, ਹੋਰ ਕੁਝ ਤੁਸੀਂ ਐਡ ਕਰਨਾ ਚਾਹੁੰਦੇ?